ਨਾ ਉਹ ਬਹੁਤ ਜ਼ਿਆਦਾ ਨਿਗਾਹ ਰੱਖਣ ਵਾਲਾ ਅੱਜ ਕੱਲ੍ਹ ਨਾ। ਜਿਹੜੇ ਬੁਲਡੋਜ਼ਰ ਐਕਸ਼ਨ ਹੋਏ ਆ ਪਿਛਲੇ ਦਿਨੀ ਯੂਪੀ ਤੇ ਯੂਪੀ ਤੋਂ ਬਾਅਦ ਪੰਜਾਬ ਦੇ ਵਿੱਚ ਵੀ, ਸ਼ਾਇਦ ਹਾਈ ਕੋਰਟ ਨੇ ਵੀ ਥੋੜਾ ਜਿਹਾ ਵਰਜਿਆ ਸੀਗਾ, ਨਹੀਂ ਹਟੇ। ਹੁਣ ਬੁਲਡੋਜ਼ਰ ਐਕਸ਼ਨ ਤੇ ਸਖਤ Supreme Court ਕਹਿੰਦੇ ਪਟੀਸ਼ਨਰਾਂ ਨੂੰ ਦਸ ਦਸ ਲੱਖ ਰੁਪਏ ਦਾ ਮੁਆਵਜ਼ਾ ਦੇਊ। ਕਿਹੜੀ ਸਰਕਾਰ ਦੇਊਗੀ ਜੀ?
ਚੰਦੀ ਸਾਹਿਬ, ਇਹ ਯੂਪੀ ਸਰਕਾਰ ਦੇਊਗੀ, ਲੇਕਿਨ ਜਦੋਂ ਆਪਾਂ ਗੱਲ ਕਰਦੇ ਆ ਨਾ, ਬੁਲਡੋਜ਼ਰ ਦੀ ਗੱਲ ਕਰਦੇ ਤੇ ਮੁਕਾਬਲਿਆਂ ਦੀ ਗੱਲ ਕਰਦੇ ਆ, ਮੈਂ ਅਜੇ ਮੁਕੰਮਲ ਖਬਰ ਨਹੀਂ ਪੜ੍ਹ ਸਕਿਆ, ਲੇਕਿਨ ਮੈਂ ਹੈਡਿੰਗ ਪੜ੍ਹਿਆ ਇੱਕ ਖਬਰ ਦਾ। ਅੱਜ ਅੰਗਰੇਜ਼ੀ ਟ੍ਰਿਬਿਊਨ ਦੇ ਉੱਤੇ ਦੇ ਵਿੱਚ ਇੱਕ ਖਬਰ ਪ੍ਰਕਾਸ਼ਿਤ ਹੋਈ ਹੈ।
ਜੀ।
ਬਦਕਿਸਮਤੀ, ਮੇਰੀ ਬਦਕਿਸਮਤੀ ਹੈ ਕਿ ਸਾਡੇ ਇਸ ਵੇਲੇ ਦਿਨ ਚੱਲ ਰਿਹਾ, ਤੁਹਾਡੇ ਦੇ ਜਿਹੜੀ ਹੈਗੀ ਸ਼ਾਮ ਹੋ ਰਹੀ ਹੈ, ਜਿਹੜਾ ਰਾਤ ਦੇ ਬਾਰਾਂ ਵਜੇ ਤੱਕ ਸਾਡੇ ਵਾਲੇ ਪਾਸੋਂ ਹੁਣ ਤੋਂ ਚਾਰ ਪੰਜ ਘੰਟੇ ਪਹਿਲਾਂ ਅਖਬਾਰਾਂ ਛਪੀਆਂ ਵੀ ਆ, ਉਹ ਕੈਨੇਡਾ ਅਮਰੀਕਾ ਦੇ ਵਿੱਚ ਸਾਡੇ ਭਾਈਚਾਰੇ ਦੇ ਲੋਕਾਂ ਨੇ ਪੜ੍ਹ ਲਈਆਂ ਹੋਣਗੀਆਂ, ਲਗਭਗ ਸਾਰੇ ਬੰਦੇ ਉਹ ਪੜ੍ਹ ਲੈਂਦੇ ਆ।
ਹੂੰ ਹੂੰ ਜੀ।
ਲੇਕਿਨ ਕਿਉਂਕਿ ਮੇਰੇ ਕੋਲ ਹੁਣ ਉਧਰੋਂ ਪ੍ਰੋਗਰਾਮ ਦਾ ਟਾਈਮ ਹੁੰਦਾ, ਆਪਾਂ ਉਧਰੋਂ ਚਾਹ ਪਾਣੀ ਵੀ ਪੀਣਾ ਹੁੰਦਾ, ਮੈਂ ਮੋਟੀ ਮੋਟੀ ਜਿਹੀ ਨਜ਼ਰ ਮਾਰੀ ਨੈਟ ਦੇ ਉੱਤੇ, ਤਾਂ ਅੱਜ ਜਿਹੜੀ ਟ੍ਰਿਬਿਊਨ ਦੀ ਹੈਗੀ ਹੈ ਸਟੋਰੀ, ਇੱਕ ਬੜੀ ਅਹਿਮ ਸਟੋਰੀ ਹੈ।
ਹੂੰ ਹੂੰ ਜੀ।
ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਹਰ ਤੀਜੇ ਦਿਨ ਮਗਰੋਂ ਇੱਥੇ ਇੱਕ ਮੁਕਾਬਲਾ ਹੁੰਦਾ ਹੈ ਪੰਜਾਬ ਦੇ ਵਿੱਚ।
ਹੂੰ ਹੂੰ ਜੀ।
ਗੋਲੀ ਵੱਜਦੀ ਹੈ ਬੰਦੇ ਦੇ ਤੇ ਗੋਲੀ ਕਿੱਥੇ ਵੱਜਦੀ ਹੈ ਜੀ? ਗੋਲੀ ਵੱਜਦੀ ਹੈ ਗੋਡੇ ਤੋਂ ਥੱਲੇ ਥੱਲੇ।
ਹੂੰ
ਔਰ ਇਹ ਜਿਹੜੇ ਮੁਕਾਬਲੇ ਇਸ ਕਿਸਮ ਦੇ ਹੋ ਰਹੇ ਵੀ ਇਹਨਾਂ ਮੁਕਾਬਲੇ ਦੇ ਉੱਤੇ ਬਹੁਤਾ ਕਿਸੇ ਨੇ ਕਿੰਤੂ ਪਰੰਤੂ ਨਹੀਂ ਕੀਤਾ, ਪਰਿਵਾਰਕ ਮੈਂਬਰ ਵੀ ਕਿੰਤੂ ਪਰੰਤੂ ਨਹੀਂ ਕਰਦੇ।
ਜੀ।
ਉਹ ਸਵਾਲ ਚੰਦੀ ਸਾਹਿਬ ਇਹ ਪੈਦਾ ਹੁੰਦਾ ਜਦੋਂ ਤੁਹਾਡੇ ਕਿਸੇ ਪਿਆਰੇ ਦੇ, ਤੁਹਾਡੇ ਪਰਿਵਾਰ ਦੇ ਮੈਂਬਰ ਤੇ ਗੋਲੀ ਵੱਜੇ ਤੇ ਪਰਿਵਾਰ ਵਾਲੇ ਪਿੱਟਦੇ ਹੈ।
ਹੂੰ ਹੂੰ
ਜੇ ਉਹ ਨਹੀਂ ਪਿੱਟਦੇ ਤਾਂ ਉਹਦੇ ਕਾਰਨ ਦੋ ਹੈ, ਜਾਂ ਤਾਂ ਇਹ ਕਿ ਉਹਨਾਂ ਦਾ ਜਿਹੜਾ ਪਰਿਵਾਰਕ ਮੈਂਬਰ ਹੈ ਉਹ ਗੁਨਾਹਗਾਰ ਹੈ, ਉਹਦੇ ਗੋਲੀ ਵੱਜਣੀ ਚਾਹੀਦੀ ਸੀ, ਤੇ ਜਾਂ ਆਪਾਂ ਕਹਿ ਸਕਦੇ ਹਾਂ ਕਿ ਉਹ ਵਿਚਾਰੇ ਇੰਨੇ ਸਰਵਹਾਰੇ ਹੈ, ਉਹਨਾਂ ਕੋਲੇ ਕੁਛ ਹੈ ਨਹੀਂ, ਉਹਨਾਂ ਕੋਲੇ ਪੈਸਾ ਧੇਲਾ ਹੈ ਨਹੀਂ, ਉਹਨਾਂ ਕੋਲੇ ਵਕੀਲ ਕਰਨ ਦੇ ਪੈਸੇ ਹੈ ਨਹੀਂ।
ਹੂੰ ਜੀ। ਹੂੰ
ਇਹਨਾਂ ਮਾਮਲਿਆਂ ਦੇ ਵਿੱਚ ਉਹਨਾਂ ਨੂੰ ਹਾਈ ਕੋਰਟ ਜਾਣਾ ਪੈਣਾ, Supreme Court ਜਾਣਾ ਪੈਣਾ, ਤੇ ਹਾਈ ਕੋਰਟ Supreme Court ਜਾਣ ਵਾਸਤੇ ਤੁਹਾਨੂੰ ਪਤਾ ਵਕੀਲਾਂ ਨੂੰ ਪੇਮੈਂਟ ਕਰਨੀ ਪੈਂਦੀ।
ਜੀ।
ਤੇ ਅੱਜ ਕੱਲ੍ਹ ਵਕੀਲ ਜਿਹੜੇ ਚੰਗੇ ਵਕੀਲ ਆ ਉਹ ਪਰ ਪੇਸ਼ੀ ਲੈਂਦੇ ਆ ਪੈਸੇ, ਤੇ ਉਹ ਲੱਖਾਂ ਰੁਪਈਆਂ 'ਚ ਹੈ।
ਜੀ ਜੀ।
ਗਰੀਬ ਬੰਦਾ ਉੱਥੇ ਕਿਵੇਂ ਜਾਊਗਾ? ਸੋ ਜਿਹੜੀ ਜੋ ਉਹਦੇ ਨਾਲ ਹੁੰਦੀ ਵਾਪਰਦੀ ਹੈ ਉਹ ਹੋਈ ਜਾਂਦੀ ਹੈ।
ਹੂੰ ਹੂੰ
ਅਗਲੀ ਹੁਣ ਆਪਾਂ ਗੱਲ ਕਰੀਏ ਘਰਾਂ ਨੂੰ ਢਾਉਣ ਦੀ ਗੱਲ।
ਹੂੰ
ਪੰਜਾਬ ਦੇ ਵਿੱਚ ਵੀ ਘਰ ਢਾਏ ਜਾ ਰਹੇ ਹੈ, ਭਾਰਤ ਦੇ ਵੱਖ-ਵੱਖ ਹਿੱਸਿਆਂ 'ਚ ਵੀ ਘਰ ਢਾਏ ਜਾਂਦੇ ਆ, ਤੇ ਘਰ ਢਾਉਣ ਦੀ ਪਿਰਤ ਜਿਹੜੀ ਹੈਗੀ ਇਹ ਕਿੱਥੋਂ ਪਈ?
ਹੂੰ ਹੂੰ
ਇਹਦੀ ਜੇ ਆਪਾਂ ਸ਼ੁਰੂਆਤ ਦੇਖੀਏ ਤਾਂ ਸਾਡੇ ਜ਼ਮਾਨੇ ਦੇ ਵਿੱਚ ਇਹਦੀ ਸ਼ੁਰੂਆਤ ਯੂਪੀ ਦੇ ਵਿੱਚੋਂ ਸ਼ੁਰੂ ਹੁੰਦੀ ਹੈ।
ਬਿਲਕੁਲ।
ਯੂਪੀ ਦੇ ਵਿੱਚ ਇੱਕ ਸਾਧੂ, ਇੱਕ ਸੰਤ, ਗੋਰਖਪੁਰ ਡੇਰੇ ਦਾ ਮਹੰਤ, ਉਹ ਉੱਥੇ ਦਾ ਮੁੱਖ ਮੰਤਰੀ ਹੈ।
ਬਿਲਕੁਲ ਜੀ।
ਉਹ ਤੁਸੀਂ ਦੇਖੋ ਕਿ ਉਹਦੇ ਦਫ਼ਤਰ ਦਾ ਸਾਰਾ ਰੰਗ ਭਗਵਾਂ ਹੀ ਹੈ, ਉਹਦੀ ਕੁਰਸੀ ਦੇ ਉੱਤੇ ਜਿਹੜਾ ਤੌਲੀਆ ਪਿਆ ਉਹ ਵੀ ਭਗਵਾਂ, ਉਹਦੇ ਕੱਪੜੇ ਵੀ ਭਗਵੇਂ ਪਾਏ ਹੁੰਦੇ ਆ।
ਹੂੰ ਹੂੰ
ਕਦੇ ਕਦੇ ਉਹ ਆਪਣੇ ਡੇਰੇ ਦੇ ਵਿੱਚ ਵੀ ਆਉਂਦਾ ਤੇ ਗਊਆਂ ਨੂੰ ਉਹ ਗੁੜ ਵੀ ਦਿੰਦਾ ਤੇ ਉਹਨਾਂ ਨੂੰ ਪਲੋਸਦਾ ਵੀ ਹੈ, ਪਰ ਉਹਦੇ ਆਪਣੇ ਰਾਜ ਦੇ ਵਿੱਚ ਮਨੁੱਖਾਂ ਨੂੰ ਗੋਲੀਆਂ ਨਾਲ ਵੀ ਉਡਾਇਆ ਜਾਂਦਾ ਹੈ।
ਬਿਲਕੁਲ ਜੀ।
ਉੱਥੇ ਗੱਡੀਆਂ ਵੀ ਉਲਟਾਈਆਂ ਜਾਂਦੀਆਂ ਕਿ ਜੀ ਗੱਡੀ ਉਲਟ ਗਈ, ਬੰਦਾ ਮਰ ਗਿਆ। ਇਹ ਠੀਕ ਹੈ, ਮਾੜਾ ਬੰਦਾ ਹੁੰਦਾ ਹੈ, ਉਹਦੇ ਖਿਲਾਫ ਤੁਸੀਂ ਕਾਨੂੰਨ ਮੁਤਾਬਕ ਕਾਰਵਾਈ ਕਰੋ, ਕਾਨੂੰਨ ਨੂੰ ਭਾਵੇਂ ਫਾਹੇ ਦੇ ਦਿਓ, ਫਾਹੇ ਮਿਲਣਾ ਚਾਹੀਦਾ, ਲੇਕਿਨ ਬਗੈਰ ਕਿਸੇ ਕਾਨੂੰਨ ਤੋਂ ਤੁਸੀਂ ਕਿਸੇ ਬੰਦੇ ਨੂੰ ਗੋਲੀ ਮਾਰ ਦਿਓ, ਇਹ ਗੱਲ ਵੀ ਠੀਕ ਨਹੀਂ।
ਹੂੰ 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 ਹੂੰ
ਸੋ ਪੰਜਾਬ ਦੇ ਵਿੱਚ ਵੀ ਜਿਹੜੀ ਘਰ ਢਾਉਣ ਵਾਲੀ ਪ੍ਰਵਿਰਤੀ ਆਈ ਹੈ, ਇਹ ਪ੍ਰਵਿਰਤੀ ਵੀ ਯੂਪੀ ਤੋਂ ਆਈ ਹੈ, ਕਿਉਂਕਿ ਵੱਖ-ਵੱਖ ਥਾਵਾਂ ਤੇ ਜਦੋਂ ਇਲੈਕਸ਼ਨਾਂ ਹੁੰਦੀਆਂ ਨਾ ਜੀ, ਤੇ ਤੁਸੀਂ ਦੇਖੋ ਤੇ ਨਰਿੰਦਰ ਮੋਦੀ ਸਾਹਿਬ ਵੀ ਜਾਂਦੇ ਆ ਪ੍ਰਚਾਰ ਵਾਸਤੇ, ਅਮਿਤ ਸ਼ਾਹ ਹੋਰੀ ਵੀ ਪ੍ਰਚਾਰ ਵਾਸਤੇ ਜਾਂਦੇ ਆ, ਪਰ ਜਦੋਂ ਕਿਤੇ ਸੀਟ ਫਸ ਜਾਂਦੀ ਹੈ ਨਾ ਵੀ ਆਹ ਸੀਟ ਜਿੱਤਣੀ ਸਾਡੇ ਲਈ ਮੁਸ਼ਕਲ ਹੈ, ਔਰ ਔਖੀਆਂ ਥਾਵਾਂ ਤੇ ਉੱਥੇ ਫਿਰ ਜੋਗੀ ਆਦਿੱਤਿਆਨਾਥ ਨੂੰ ਬੁਲਾਇਆ ਜਾਂਦਾ ਹੈ।
ਜੀ। ਬਿਲਕੁਲ ਜੀ।
ਔਰ ਜੋਗੀ ਆਦਿੱਤਿਆਨਾਥ ਜਾ ਕੇ ਜਦੋਂ ਆਪਣਾ ਪੋਲੀਟੀਕਲ ਭਾਸ਼ਣ ਕਰਦੇ ਆ ਤੇ ਡੈਸ ਦੇ ਉੱਤੇ ਕਈ ਵਾਰੀ ਬੁਲਡੋਜ਼ਰ ਦਾ ਇੱਕ ਮਾਡਲ ਵੀ ਰੱਖਿਆ ਹੁੰਦਾ ਛੋਟਾ ਜਿਹਾ, ਤੇ ਜੋਗੀ ਆਦਿੱਤਿਆਨਾਥ ਨੂੰ ਬੁਲਡੋਜ਼ਰ ਬਾਬੇ ਵਜੋਂ ਪੇਸ਼ ਕੀਤਾ ਜਾਂਦਾ ਹੈ।
ਹੂੰ ਹੂੰ
ਸਾਡੇ ਦੇਸ਼ ਦੇ ਵਿੱਚ ਜਿਹੜਾ ਸਭ ਤੋਂ ਵੱਡਾ ਭਾਈਚਾਰਾ ਉਹ ਹਿੰਦੂ ਹੈ। ਦੂਜੇ ਨੰਬਰ ਦੇ ਉੱਤੇ ਜੇ ਆਪਾਂ ਦੇਖੀਏ ਛੋਟਾ ਭਾਈਚਾਰਾ ਜਿਹੜਾ ਆਪਣਾ ਘੱਟ ਗਿਣਤੀ ਭਾਈਚਾਰਾ ਜਿਹੜਾ ਸਭ ਤੋਂ ਵੱਡਾ ਉਹ ਮੁਸਲਮਾਨ ਹੈ, ਤੇ ਫਿਰ ਸਾਡੇ ਵਰਗੇ ਸਿੱਖ ਵਗੈਰਾ ਆ ਜਾਂਦੇ ਹੈ।
ਹੂੰ ਹੂੰ
ਤਾਂ ਮੁਸਲਮਾਨਾਂ ਨੂੰ ਇਉਂ ਸਮਝਿਆ ਜਾਂਦਾ ਜਿਵੇਂ ਉਹ ਇਸ ਦੇਸ਼ ਦੇ ਨਾਗਰਿਕ ਨਾ ਹੋਣ, ਉਹ ਹਿੰਦੂਆਂ ਦੇ ਵਿੱਚੋਂ ਉਹ ਹਿੰਦੂਆਂ ਦੇ ਜਿਹੜੇ ਆ ਦੁਸ਼ਮਣ ਹੋਣ।
ਜੀ।
ਅਸੀਂ ਇਹ ਵੀ ਜਾਣਦੇ ਹਾਂ ਕਿ ਭਾਰਤ ਦੇ ਵਿੱਚ ਜਿਹੜੇ ਬਹੁਤੇ ਮੁਸਲਮਾਨ ਭਰਾ ਹੈ, ਇਹ ਉਹ ਮੁਸਲਮਾਨ ਭਰਾ ਹੈ ਜਿਹੜੇ ਹਿੰਦੂਵਾਦ ਤੋਂ ਕਨਵਰਟ ਹੋ ਕੇ ਜਿਨ੍ਹਾਂ ਨੇ ਇਸਲਾਮ ਧਾਰਨ ਕੀਤਾ ਹੋਇਆ।
ਜੀ ਜੀ।
ਚਾਹੇ ਕੋਈ ਬੰਦਾ ਕਿਸੇ ਵੀ ਧਰਮ 'ਚ ਚਲਿਆ ਜਾਵੇ, ਕੋਈ ਪੱਗ ਬੰਨ੍ਹ ਲੇ, ਕੋਈ ਪੱਗ ਨਹੀਂ ਬੰਨ੍ਹਦਾ, ਲੇਕਿਨ ਰਿਸ਼ਤੇ ਤਾਂ ਰਿਸ਼ਤੇ ਹੀ ਹੁੰਦੇ ਨਾ, ਖੂਨ ਦੇ ਰਿਸ਼ਤੇ ਹੁੰਦੇ ਆ।
ਹੂੰ ਹੂੰ
ਇੱਥੇ ਉੱਤੇ ਕਿਉਂਕਿ ਬੁਲਡੋਜ਼ਰ ਬਾਬੇ ਨੂੰ ਇਸ ਤਰ੍ਹਾਂ ਬਣਾਇਆ ਗਿਆ ਜੋਗੀ ਆਦਿੱਤਿਆਨਾਥ ਨੂੰ ਕਿ ਇਹ ਇਹ ਕੰਮ ਕਰਦਾ, ਮੁਸਲਮਾਨਾਂ ਨੂੰ ਇਹ ਟਾਰਗੇਟ ਕਰਦਾ ਹੈ।
ਹੂੰ ਹੂੰ
ਤੇ ਉਹੀ ਚੀਜ਼ ਜਿਹੜੀ ਆ ਉਹਦਾ ਕਦੇ ਵਿਰੋਧ ਕੀਤਾ ਹੋਇਆ ਸੀਗਾ ਆਪਣੇ ਨੇ ਅਰਵਿੰਦ ਕੇਜਰੀਵਾਲ ਨੇ ਕਿ ਜੀ ਇਹ ਗੱਲ ਗਲਤ ਹੁੰਦੀ ਹੈ।
ਜੀ। ਹੂੰ ਹੂੰ
ਸਾਡੇ ਪੰਜਾਬ ਦੇ ਵਿੱਚੋਂ ਬਹੁਤ ਸਾਰੇ ਲੀਡਰਾਂ ਨੇ ਉਹਨੂੰ ਕ੍ਰਿਟੀਸਾਈਜ਼ ਕੀਤਾ, ਤੇ ਜੇ ਮੈਂ ਨਹੀਂ ਪੜ੍ਹਿਆ ਤਾਂ ਸ਼ਾਇਦ ਮੈਂ ਕੋਈ ਇਹ ਖਬਰ ਭਗਵੰਤ ਮਾਨ ਜੀ ਦੇ ਮੂੰਹੋਂ ਨਹੀਂ ਸੁਣੀ ਹੋਣੀ, ਜਾਂ ਉਹਨਾਂ ਦੇ ਜਿਹੜੀ ਹੈ ਕੋਈ ਮੈਂ ਬਿਆਨ ਨਹੀਂ ਪੜ੍ਹਿਆ ਕਿ ਉਹਨਾਂ ਨੇ ਇਹਦਾ ਵਿਰੋਧ ਕੀਤਾ ਹੋਇਆ।
ਹੂੰ ਹੂੰ ਜੀ।
ਪਰ ਅਮਲੀ ਤੌਰ ਦੇ ਉੱਤੇ ਦੇਖੀਏ ਤਾਂ ਪੰਜਾਬ ਦੇ ਵਿੱਚ ਵੀ ਇਹ ਸਿਲਸਿਲਾ ਸ਼ੁਰੂ ਹੋ ਗਿਆ।
ਹੂੰ ਹੂੰ
ਇੱਥੇ ਕਹਿੰਦੇ ਜੀ ਜਿਹੜੇ ਆ ਹੈਗੇ ਆ ਨਸ਼ੇ ਪੱਤੇ ਦਾ ਕੰਮ ਕਰਨ ਵਾਲੇ ਲੋਕ, ਉਹਨਾਂ ਦੇ ਘਰ ਢਾਏ ਜਾ ਰਹੇ ਹੈ।
ਜੀ।
ਅਦਾਲਤਾਂ 'ਚ ਮਾਮਲਾ ਜਾਂਦਾ ਜਾਂ ਜਦੋਂ ਕ੍ਰਿਟੀਸਿਜ਼ਮ ਹੁੰਦਾ ਫਿਰ ਕਹਿੰਦੇ ਆ ਜੀ ਇਹ ਉਹ ਥਾਵਾਂ ਜਿਹੜੀਆਂ ਥਾਵਾਂ ਦੇ ਉੱਤੇ ਨਜਾਇਜ਼ ਕਬਜ਼ੇ ਕੀਤੇ ਹੋਏ ਹੈ, ਅਸੀਂ ਉਹ ਥਾਵਾਂ ਖਾਲੀ ਕਰਵਾਉਣੇ।
ਜੀ। ਹੂੰ ਹੂੰ
ਹੁਣ ਇਹ ਜਿਹੜੀ ਘਟਨਾ ਦਾ ਆਪਾਂ ਜ਼ਿਕਰ ਕਰਦੇ ਹਾਂ, ਘਟਨਾ Supreme Court ਦੇ ਇੱਕ ਫੈਸਲੇ ਨਾਲ ਜਿਹੜੀ ਹੈ ਰੌਸ਼ਨੀ 'ਚ ਆਈ ਹੈ, ਜਿਹਨੂੰ ਪੁਰਾਣਾ ਇਲਾਹਾਬਾਦ ਕਹਿ ਦਿੰਦੇ ਆ ਜੀ, ਅੱਜ ਕੱਲ੍ਹ ਉਹਦਾ ਨਾਮ ਬਦਲ ਕੇ ਯੂਪੀ ਦੇ ਵਿੱਚ ਪ੍ਰਯਾਗਰਾਜ ਧਰਤਾ, ਧਾਰਮਿਕ ਨਾਂ ਕਰਤਾ।
ਜੀ।
ਮਤਲਬ ਪ੍ਰਯਾਗਰਾਜ ਦੇ ਵਿੱਚ ਦੋ ਤਿੰਨ ਸਾਲ ਪਹਿਲਾਂ, ਕਿਤੇ ਕੋਈ ਤਿੰਨ ਸਾਲ ਚਾਰ ਸਾਲ ਪਹਿਲਾਂ ਕੁਝ ਮਕਾਨ ਢਾਹ ਦਿੱਤੇ ਸੀ। ਜਿਹੜੇ ਮਕਾਨ ਢਾਏ ਸੀ ਉਹ ਕਿਹਨਾਂ ਦੇ ਸੀ?
ਜੀ।
ਤਿੰਨ ਚਾਰ ਮਕਾਨ ਢਾਏ ਸੀ, ਉਹਦੇ ਵਿੱਚ ਪ੍ਰੋਫੈਸਰ ਵੀ ਹੈਗੇ ਤੇ ਉਹਦੇ ਵਿੱਚ ਵਕੀਲ ਵੀ ਹੈਗੇ।
ਜੀ।
ਤੇ ਮਕਾਨ ਢਾਉਣ ਤੋਂ ਬਾਅਦ ਕਿਹਾ ਹੈ, ਕਿਉਂ ਕਿਹਾ ਵੀ ਇਹ ਢਾਏ ਕਿਉਂ ਹੈ? ਤੇ ਇੱਕ ਤੁਹਾਡੇ ਯਾਦ ਹੋਣਾ ਯੂਪੀ ਦੇ ਵਿੱਚ ਦੋ ਭਰਾ ਮਾਰੇ ਗਏ ਸੀ, ਜਿਹਦੇ ਵਿੱਚੋਂ ਇੱਕ ਦਾ ਨਾਂ ਅਤੀਕ ਅਹਿਮਦ ਸੀ ਤੇ ਦੂਜੇ ਦਾ ਨਾਂ ਮੇਰੇ ਦਿਮਾਗ ਚੋਂ ਨਿਕਲ ਗਿਆ।
ਜੀ।
ਉਹਨਾਂ ਦੋਨਾਂ ਨੂੰ ਇਸ ਕਰਕੇ ਮਾਰਿਆ ਸੀਗਾ, ਕੁਝ ਗੈਂਗਸਟਰਾਂ ਨੇ ਮਾਰਤਾ ਸੀ, ਜਵਾਕਾਂ ਨੇ, ਛੋਟਿਆਂ ਛੋਟਿਆਂ ਨੇ, ਕਿ ਉਹਨਾਂ ਨੂੰ ਪੇਸ਼ੀ ਤੇ ਲੈ ਕੇ ਆਏ ਸੀ। ਪਹਿਲਾਂ ਉਹ ਅੰਡਰਗਰਾਉਂਡ ਸੀ, ਦੋਨਾਂ ਨੇ ਲੁੱਟਮਾਰ ਬਹੁਤ ਕੀਤੀ ਸੀ, ਕਬਜ਼ੇ ਕੁਬਜ਼ੇ ਬੜੇ ਕੀਤੇ ਸੀ।
ਜੀ।
ਲੇਕਿਨ ਜਦੋਂ ਰਾਤ ਨੂੰ ਉਹਨਾਂ ਨੂੰ ਕੱਢ ਕੇ ਕਹਿੰਦੇ ਜੀ ਇਹਨਾਂ ਦਾ ਮੈਡੀਕਲ ਕਰਾਉਣਾ, ਹਸਪੀਟਲ 'ਚ ਲੈ ਕੇ ਜਾ ਰਹੇ ਸੀ ਤੇ ਦੋ ਮੁੰਡੇ ਆਏ, ਗਲੋਕ ਪਿਸਟਲ ਸੀ, ਉਹਨਾਂ ਨੇ ਗੋਲੀਆਂ ਮਾਰਤੀਆਂ ਤੇ ਉਹ ਦੋਨੋਂ ਮਾਰੇ ਗਏ ਸੀ।
ਜੀ।
ਇਹ ਕਹਿੰਦੇ ਵੀ ਉਹਨਾਂ ਦੀ ਜਿਹੜੀ ਜ਼ਮੀਨ ਜਾਇਦਾਦ ਸੀ ਨਾ ਜੀ, ਜਿਹੜੀ ਉਹਨਾਂ ਨੇ ਜ਼ਮੀਨ ਬਣਾਈ ਸੀ, ਲੋਕਾਂ ਦੀਆਂ ਜ਼ਮੀਨਾਂ ਤੇ ਕਬਜ਼ੇ ਕੀਤੇ। ਕਹਿੰਦੇ ਪ੍ਰਸ਼ਾਸਨ ਨੇ ਸਮਝ ਲਿਆ ਵੀ ਜਿਹੜੇ ਇਹ ਘਰ ਹੈ ਨਾ ਪ੍ਰੋਫੈਸਰਾਂ ਦੇ ਤੇ ਵਕੀਲਾਂ ਦੇ, ਇਹ ਉਸ ਜ਼ਮੀਨ ਦੇ ਵਿੱਚ ਬਣੇ ਹੋਏ ਹੈ, ਔਰ ਉਹਨਾਂ ਨੇ ਘਰ ਢਾਹ ਸੀ ਕਿਉਂਕਿ ਉਹ ਵਕੀਲ ਸੀਗੇ ਪੈਸੇ ਵਾਲੇ, ਪ੍ਰੋਫੈਸਰ ਸੀ, ਉਹ ਹਾਈ ਕੋਰਟ ਚਲੇ ਗਏ।
ਹੂੰ ਹੂੰ
ਉਹਨਾਂ ਨੇ ਯੂਪੀ ਦੀ ਹਾਈ ਕੋਰਟ ਚ, ਇਲਾਹਾਬਾਦ ਹਾਈ ਕੋਰਟ ਦੇ ਵਿੱਚ ਪਟੀਸ਼ਨਾਂ ਦਾਇਰ ਕੀਤੀਆਂ, ਲੇਕਿਨ ਉੱਥੇ ਯੂਪੀ ਸਰਕਾਰ ਦੀ ਗੱਲ ਨਾਲ ਸਹਿਮਤ ਹੁੰਦਿਆਂ ਤੇ ਉਹਨਾਂ ਦੀਆਂ ਪਟੀਸ਼ਨਾਂ ਰੱਦ ਕਰਤੀਆਂ ਸੀ।
ਹੂੰ ਹੂੰ
ਫਿਰ ਉਹ ਆ ਗਏ ਜੀ Supreme Court ਦੇ ਵਿੱਚ। Supreme Court ਦੇ ਵਿੱਚੋਂ ਕੱਲ ਜਿਹੜਾ ਫੈਸਲਾ ਹੋਇਆ ਜੀ, ਫੈਸਲਾ ਬੜਾ ਮਹੱਤਵਪੂਰਨ ਹੈ ਉਹਨਾਂ ਨੇ ਕਹਿ ਦਿੱਤਾ ਕਿ ਤੁਹਾਨੂੰ ਕਿਹਨੇ ਰਾਈਟ ਦਿੱਤਾ ਕਿ ਤੁਸੀਂ ਅਦਾਲਤੀ ਹੁਕਮ ਤੋਂ ਬਗੈਰ ਕਿਸੇ ਦੇ ਘਰ ਢਾਹ ਦਿਓ?
ਜੀ। ਜੀ।
ਦਲੀਲ ਦਿੱਤੀ ਸਟੇਟ ਨੇ, ਕਹਿੰਦੇ ਜੀ ਅਸੀਂ ਉਹਨਾਂ ਨੂੰ ਨੋਟਿਸ ਦਿੱਤਾ ਸੀ।
ਹੂੰ ਹੂੰ
ਉਹ ਕਹਿੰਦੇ ਨੋਟਿਸ ਕਿਵੇਂ ਦਿੱਤਾ ਸੀ? ਕਹਿੰਦੇ ਜੀ ਨੋਟਿਸ ਅਸੀਂ ਉਹਨਾਂ ਦੇ ਦਰਵਾਜ਼ੇ ਤੇ ਚਿਪਕਾਏ ਸੀ।
ਹੂੰ
Supreme Court ਨੇ ਇਹਦਾ ਵੀ ਨੋਟਿਸ ਲਿਆ। ਉਹ ਕਹਿੰਦੇ ਦਰਵਾਜ਼ੇ ਤੇ ਚਿਪਕਾਉਣ ਦਾ ਮਤਲਬ ਇਹ ਨਹੀਂ ਕਿ ਤੁਸੀਂ ਉਹਨਾਂ ਨੂੰ ਨੋਟਿਸ ਦਿੱਤਾ।
ਜੀ।
ਤੁਸੀਂ ਕਹਿੰਦੇ ਕਿ ਅਸੀਂ ਚਿਪਕਾਏ, ਕਿ ਤੁਹਾਡੇ ਕੋਲੇ ਜਿਹੜਾ ਹੈਗਾ ਕੀ ਸਬੂਤ ਕੀ ਹੈ ਕਿ ਉਹ ਨੋਟਿਸ ਉਹਨਾਂ ਕੋਲੇ ਪਹੁੰਚ ਗਿਆ?
ਜੀ।
ਸੋ Supreme Court ਨੇ ਪਹਿਲਾਂ ਵੀ ਹਦਾਇਤਾਂ ਦਿੱਤੀਆਂ ਸੀ ਤੇ ਹੁਣ ਕੱਲ ਫੇਰ ਉਹਨਾਂ ਨੇ ਮਤਲਬ ਉਹਨਾਂ ਹਦਾਇਤਾਂ ਦਾ ਜ਼ਿਕਰ ਕੀਤਾ ਹੈ।
ਜੀ।
ਉਹ ਕਹਿੰਦੇ ਜਦੋਂ ਕਿਸੇ ਬੰਦੇ ਨੂੰ ਨੋਟਿਸ ਦਿੱਤਾ, ਉਹ ਕੋਰੀਅਰ ਦੇ ਰਾਹੀਂ ਜਾਣਾ ਚਾਹੀਦਾ, ਉਹ ਰਜਿਸਟਰੀ ਦੇ ਰਾਹੀਂ ਜਾਣਾ ਚਾਹੀਦਾ, ਉਹ ਪੋਸਟ ਵਿਭਾਗ ਦੇ ਰਾਹੀਂ ਜਾਣਾ ਚਾਹੀਦਾ, ਤੇ ਨਾਲ ਤੁਹਾਡਾ ਜਿਹੜਾ ਹੈਗਾ ਜਿਹੜਾ ਤੁਸੀਂ ਨੋਟਿਸ ਉਹਦੇ ਘਰ ਤੇ ਚਿਪਕਾਉਣਾ, ਉਹ ਵੀ ਚਿਪਕਾਉਣਾ ਚਾਹੀਦਾ।
ਹੂੰ ਜੀ। ਹੂੰ
ਇਹ ਦੋਨੇ ਗੱਲਾਂ ਬਰਾਬਰ ਬਰਾਬਰ ਹੁੰਦੀਆਂ, ਤੁਸੀਂ ਇੱਥੇ ਨਹੀਂ ਚਿਪਕਾਇਆ। ਮੋਰ ਓਵਰ ਕਹਿੰਦੇ ਤੁਹਾਨੂੰ ਭੁਲੇਖਾ ਪੈ ਗਿਆ, ਉਹ ਜਿਹੜੇ ਪ੍ਰੋਫੈਸਰਾਂ ਦੇ ਘਰ ਢਾਏ ਜਾਂ ਵਕੀਲਾਂ ਦੇ ਘਰ ਢਾਏ, ਉਹ ਤਾਂ ਹੋਰ ਜ਼ਮੀਨ ਤੇ ਹੈ, ਉਹਨਾਂ ਦਾ ਤਾਂ ਅਤੀਕ ਅਹਿਮਦ ਨਾਲ ਕੋਈ ਲਾਗਾ ਤੇ ਗਈ ਨਹੀਂ।
ਹੂੰ
ਹੁਣ ਉਹਦੇ ਵਿੱਚ ਉਹਨਾਂ ਨੇ ਫੈਸਲਾ ਦੇ ਦਿੱਤਾ ਜੀ, ਫਿਕਸ ਕਰ ਦਿੱਤਾ ਉਹਨਾਂ ਨੇ ਅਗਾਂਹ ਵਾਸਤੇ ਕਿ ਜਦੋਂ ਵੀ ਕੋਈ ਅਫਸਰ ਅਜਿਹੀ ਕਾਰਵਾਈ ਕਰੂਗਾ ਤਾਂ ਉਹਦਾ ਜਿਹੜਾ ਹੈਗਾ ਜਿਹੜਾ ਉਹਨੂੰ ਜੁਰਮਾਨਾ ਹੋਊਗਾ, ਹਰਜਾਨਾ ਪਊਗਾ, ਮੁਆਵਜ਼ਾ ਪਊਗਾ, ਉਹ ਸਰਕਾਰੀ ਖਜ਼ਾਨੇ ਚੋਂ ਨਹੀਂ ਦਿੱਤਾ ਜਾਊਗਾ, ਉਹ ਉਸ ਅਫਸਰ ਦੀ ਜੇਬ ਚੋਂ ਦਿੱਤਾ ਜਾਊ, ਤਾਂ ਕਿ ਕੋਈ ਵੀ ਅਫਸਰ ਜਿਹੜਾ ਹੈਗਾ ਕੋਈ ਐਕਸ਼ਨ ਲੈਣ ਤੋਂ ਪਹਿਲਾਂ ਸੋਚ ਲਏ ਵੀ ਕਾਨੂੰਨ ਦੀ ਤਰ੍ਹਾਂ ਹੋ ਗਈ ਹੈ।
ਹੂੰ ਜੀ।
ਇਸ ਕੇਸ ਦੇ ਵਿੱਚ ਵੀ Supreme Court ਨੇ ਜਿਹੜਾ ਹੈਗਾ ਜੀ ਜਿਹੜੇ ਜਿਨ੍ਹਾਂ ਨੇ ਪਟੀਸ਼ਨਾਂ ਪਾਈਆਂ ਉਹਨੂੰ ਦਸ ਦਸ ਲੱਖ ਰੁਪਏ ਦਾ ਮੁਆਵਜ਼ਾ ਦਿੱਤਾ ਹੈ।
ਜੀ।
ਇੱਕ ਜੱਜ ਸਾਹਿਬ ਨੇ ਟਿੱਪਣੀ ਜਿਹੜੀ ਕੀਤੀ ਹੈ ਜੀ, ਉਹਨਾਂ ਨੇ ਟਿੱਪਣੀ ਬਹੁਤ ਹੀ ਜਿਹੜੀ ਇਹਨੂੰ ਆਪਾਂ ਕਹਿੰਦੇ ਭਾਵੁਕ ਟਿੱਪਣੀ ਕੀਤੀ ਹੈ।
ਜੀ।
ਉਹ ਕਹਿੰਦੇ ਜਿਹੜੀ ਸਾਡੇ ਕੋਲੇ ਵੀਡੀਓ ਆਈ ਹੈ, ਜਿਹੜੀ ਵੀਡੀਓ ਦੇ ਵਿੱਚ ਦਿਖਾਇਆ ਗਿਆ ਉਹਨਾਂ ਦਾ ਘਰ ਢਾਏ ਜਾ ਰਹੇ ਹੈ। ਜਦੋਂ ਘਰ ਢਾਇਆ ਜਾ ਰਿਹਾ ਸੀ, ਇੱਕ ਲੜਕੀ, ਇੱਕ ਬੱਚੀ, ਉਹ ਭੱਜ ਰਹੀ ਹੈ, ਆਪਦੇ ਘਰ 'ਚ ਵੜਦੀ ਹੈ, ਘਰ 'ਚ ਜਾ ਕੇ ਉਹ ਆਪਣੀਆਂ ਕਿਤਾਬਾਂ ਚੱਕ ਕੇ ਲੈ ਕੇ ਆਉਂਦੀ ਹੈ।
ਹੂੰ ਜੀ।
ਮਤਲਬ ਬੱਚੀ ਪੜ੍ਹ ਰਹੀ ਹੈ, ਉਹਨੂੰ ਪਤਾ ਕਿ ਮੇਰਾ ਘਰ ਢਾਇਆ ਜਾ ਰਿਹਾ ਹੈ, ਮੇਰੀਆਂ ਕਿਤਾਬਾਂ ਜਿੱਥੋਂ ਮੈਂ ਗਿਆਨ ਹਾਸਲ ਕਰਨਾ ਕਿਤੇ ਇਹ ਬਰਬਾਦ ਨਾ ਹੋ ਜਾਣ। ਤੇ ਜੱਜ ਸਾਹਿਬ ਕਹਿੰਦੇ ਵੀ ਜਦੋਂ ਇੰਨੀ ਨਾਜ਼ੁਕ ਸਥਿਤੀ ਹੋਵੇ, ਇੰਨੀ ਭਾਵੁਕਤਾ ਵਾਲੀ ਸਥਿਤੀ ਹੋਵੇ, ਤੇ ਜਿਹੜੇ ਲੋਕ ਲੋਕਾਂ ਦੇ ਘਰ ਢਾਉਂਦੇ ਆ ਉਹ ਵੀ ਨਜਾਇਜ਼ ਘਰ ਢਾਉਂਦੇ ਆ, ਉਹਨਾਂ ਨੂੰ ਦਇਆ ਨਹੀਂ ਆਉਂਦੀ।
ਹੂੰ ਹੂੰ
ਇਸ ਲਈ ਜ਼ਰੂਰੀ ਹੈ ਕਿ ਜਿਹੜਾ ਮੁਆਵਜ਼ਾ ਹੋਏ ਦੇਣਾ ਇਹ ਸਰਕਾਰੀ ਖਜ਼ਾਨੇ ਚੋਂ ਨਾ ਦਿੱਤਾ ਜਾਵੇ, ਉਹਨਾਂ ਦੀਆਂ ਜੇਬਾਂ ਚੋਂ ਵਸੂਲਿਆ ਜਾਵੇ।
ਜੀ।
ਕੱਲ ਉਸ ਮਾਮਲੇ ਦੇ ਵਿੱਚ ਜਿਹੜਾ ਇਹ ਫੈਸਲਾ ਹੈ ਜੀ, ਜਿਹਦਾ ਅੱਜ ਦੇ ਅਖਬਾਰਾਂ ਦੇ ਵਿੱਚ ਜ਼ਿਕਰ ਹੈ, ਉਹਦੇ ਰਾਹੀਂ ਦਸ ਦਸ ਲੱਖ ਰੁਪਈਆ ਹਰਜਾਨਾ ਕਰ ਦਿੱਤਾ ਹੈ, ਉਹਨਾਂ ਨੂੰ ਪਾ ਦਿੱਤਾ ਹੈ, ਔਰ ਉਹ ਵਕੀਲਾਂ ਦਾ ਜਿਹੜਾ ਤੇ ਪ੍ਰੋਫੈਸਰਾਂ ਦੇ ਜਿਹੜੇ ਘਰ ਹੈ ਉਹਦੇ ਵਿੱਚ ਉਹਨਾਂ ਨੂੰ ਦੋਸ਼ੀ ਕਰਾਰ ਦਿੱਤਾ ਹੈ।
ਜੀ।
ਮੇਰਾ ਖਿਆਲ ਹੈ ਵੀ ਇਹ welcome ਵਾਲਾ ਫੈਸਲਾ ਹੈ, ਔਰ ਇਹ ਫੈਸਲਾ ਜਿਹੜਾ ਹੈਗਾ ਸਾਰੇ ਭਾਰਤ ਦੇ Supreme Court ਦਾ ਫੈਸਲਾ ਜਿਹੜਾ ਹੈ ਨਾ ਚੰਦੀ ਸਾਹਿਬ, ਉਹ ਬਾਕੀ ਹਾਈ ਕੋਰਟਾਂ ਦੇ ਵਿੱਚ ਤੇ ਲੋਅਰ ਕੋਰਟਾਂ ਦੇ ਵਿੱਚ ਵੀ ਲਾਗੂ ਹੁੰਦਾ ਹੈ।
ਹੂੰ ਬਿਲਕੁਲ ਜੀ।
ਹਵਾਲਾ ਦਿੱਤਾ ਜਾਂਦਾ, ਸਾਡੇ ਸਿਆਣੇ ਸੱਜਣ ਜਾਣਦੇ ਆ ਕਿ ਆਹ ਦੇਖੋ ਜੀ, Supreme Court ਨੇ ਆ ਫੈਸਲਾ ਕੀਤਾ ਸੀ।
ਹੂੰ ਹੂੰ
ਸੋ ਮੈਨੂੰ ਲੱਗਦੀ ਹੈ ਕਿ ਇਹ ਫੈਸਲਾ ਜਿਹੜਾ ਹੈਗਾ ਪੰਜਾਬ ਦੇ ਵਿੱਚ ਵੀ ਲਾਗੂ ਹੋਣਾ। ਪੰਜਾਬ ਦੇ ਵਿੱਚ ਵੀ ਅੱਜ ਕੱਲ੍ਹ ਬੜੇ ਘਰ ਢਾਏ ਜਾ ਰਹੇ ਹੈ।
ਬਿਲਕੁਲ ਜੀ।
ਇਹ ਉਸ ਪਾਸੇ ਨੂੰ ਵੀ ਗੱਲ ਜਾਊਗੀ ਤੇ ਔਰ ਸਾਰੇ ਦੇਸ਼ ਦੇ ਵਿੱਚ ਜਾਣੀ ਚਾਹੀਦੀ ਹੈ। ਕਿਸੇ ਨਾਲ ਜ਼ਿਆਦਤੀ ਨਹੀਂ ਹੋਣੀ ਚਾਹੀਦੀ, ਧੱਕਾ ਨਹੀਂ ਹੋਣਾ ਚਾਹੀਦਾ। ਹਾਂ, ਜੇ ਕੋਈ ਬੰਦਾ ਸਮਗਲਰ ਹੈ, ਕੋਈ ਬੰਦਾ ਕਿਸੇ ਨੇ ਕੋਈ ਨਜਾਇਜ਼ ਕੰਮ ਕੀਤਾ, ਫੜੋ ਤੁਸੀਂ, ਫੜ ਕੇ ਕਾਨੂੰਨ ਦੇ ਹਵਾਲੇ ਕਰ ਦਿਓ।
ਜੀ।
ਕਾਨੂੰਨ ਜੋ ਮਰਜ਼ੀ ਹੈ ਕਰੇ, ਉਹਦੇ ਮੁਤਾਬਕ ਜਿਹੜਾ ਹੈਗਾ ਉਹਨੂੰ ਸਾਰੇ welcome ਕਰਦੇ ਆ ਕਾਨੂੰਨ ਦੇ ਫੈਸਲੇ ਨੂੰ। ਲੇਕਿਨ ਤੁਸੀਂ ਆਪਣੀ ਜਿਹਦੇ ਨਾਲ ਤੁਹਾਡਾ ਵਿਰੋਧ ਆ ਉਹਦਾ ਘਰ ਢਾਹ ਦਿਓ, ਦੂਜੇ ਨੂੰ ਬਖਸ਼ ਦਿਓ, ਇਹ ਗੱਲ ਚੰਗੀ ਨਹੀਂ ਜੀ।
ਆ ਬਿਲਕੁਲ ਜੀ, ਚੱਲਦੇ ਆਪਾਂ ਪਹਿਲੀ ਕਾਲ ਤੇ। ਹਾਂਜੀ ਕੁਲਦੀਪ ਸਿੰਘ ਜੀ, ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ ਆਇਆਂ ਨੂੰ।